ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਘਰ ਕਲਗੀਧਰ ਪਾਇਲ ਵਿਖੇ ਅੱਜ ਸੇਵਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਰੂਪਾਂ ਦੀ ਚੱਲ ਰਹੀ ਸੀ ਤੇ ਉੱਥੇ ਚਲੋ ਜਿੰਨੀ ਆਪਾਂ ਨੂੰ ਮਿਲੀ ਸੇਵੀ ਸੇਵਾ ਆਪਾਂ ਵੀ ਕੀਤੀ ਤੇ ਬਾਕੀ ਸੰਗਤ ਵੀ ਬਹੁਤ ਜ਼ਿਆਦਾ ਸੀ। ਸੰਗਤ ਜਿਵੇਂ ਕਿਸੇ ਨੂੰ ਜਿਵੇਂ ਜਿਵੇਂ ਮਿਲੀ, ਉਵੇਂ ਉਵੇਂ ਸਭ ਨੇ ਸੇਵਾ ਕੀਤੀ। ਕੁਛ ਬੀਬੀਆਂ ਭੈਣਾਂ ਨੇ ਲੰਗਰ 'ਚ ਕੀਤੀ, ਕੁਛ ਬੀਬੀਆਂ ਭੈਣਾਂ ਨੇ ਇਹਨਾਂ ਦੇ ਆਪਣੇ ਰੁਮਾਲਾ ਸਾਹਿਬ ਧੋਤੇ ਤੇ ਸੁਕਾਏ ਤੇ ਪ੍ਰੈਸ ਕਰਕੇ ਦੇਈ ਜਾ ਰਹੇ ਸੀ ਸਾਰਿਆਂ ਨੂੰ। ਕੁਛ ਬੀਬੀਆਂ ਭੈਣਾਂ ਆਪਣੇ ਇੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪਾਂ ਦੇ ਉੱਤੇ ਜਿਵੇਂ ਕੋਈ ਅੰਗ ਫਟਿਆ ਹੁੰਦਾ ਜਾਂ ਕੋਈ ਮਤਲਬ ਕਿ ਮੁੜਿਆ ਸੀ, ਉਹਨਾਂ ਦੇ ਉੱਤੇ ਟੇਪਾਂ ਲਾ ਰਹੇ ਸੀ ਸਾਰੇ। ਬੱਚੇ ਵੀ ਸੀ, ਨੌਜਵਾਨ ਬੱਚੇ ਸਾਰੇ। ਬਹੁਤ ਵਧੀਆ ਲੱਗਾ ਵੀ ਉਹ ਬੱਚਿਆਂ ਨੇ ਵੀ ਬੜੇ ਉਤਸ਼ਾਹ ਨਾਲ ਕੀਤੀ ਹੈ ਸੇਵਾ, ਬੀਬੀਆਂ ਨੇ, ਭੈਣਾਂ ਨੇ, ਭਾਈਆਂ ਨੇ। ਤੇ ਆਪਣੇ ਗੁਰੂ ਘਰ ਦੇ ਗ੍ਰੰਥੀ ਜਿਵੇਂ ਜਿਵੇਂ ਦੱਸ ਰਹੇ ਸੀ, ਚਲੋ ਉਵੇਂ ਉਵੇਂ ਸਭ ਕੁਛ ਕਰੀ ਜਾ ਰਹੇ ਸੀਗੇ ਸਾਰੇ ਜਾਣੇ ਰਲ ਮਿਲ ਕੇ। ਸੰਗਤ ਬਹੁਤ ਹੋਈ ਪਈ ਸੀ। ਸਾਰਿਆਂ ਨੇ ਬਹੁਤ ਸੋਹਣੀ ਸੇਵਾ ਕੀਤੀ ਹੈ, ਮਨ ਤਨ ਨਾਲ ਸਭ ਨੇ ਕੀਤੀ ਹੈ। ਸਾਰੇ ਆਪਣਾ ਕੇਸੀ ਇਸ਼ਨਾਨ ਕਰਕੇ ਗਏ ਸੀ ਸਾਰੇ ਜਾਣੇ ਤੇ ਉੱਥੇ ਸੇਵਾ ਸਭ ਨੂੰ ਜਿੰਨੀ ਜਿੰਨੀ ਮਿਲੀ ਸਭ ਨੇ ਲਈ ਤੇ ਸਭ ਨੇ ਕੀਤੀ। ਇਹ ਸਾਲ 'ਚ ਇੱਕ ਵਾਰ ਮਤਲਬ ਕਿ ਸੇਵਾ ਹੁੰਦੀ ਹੈ। ਆਪਣੇ ਗੁਰੂ ਸਾਰੇ ਗੁਰੂ ਮਹਾਰਾਜ ਦੇ ਸਰੂਪ ਥੱਲੇ ਲਿਆ ਕੇ ਉਹਨਾਂ ਦੀ ਦੇਖ ਰੇਖ ਕੀਤੀ ਜਾਂਦੀ ਹੈ। ਵੈਸੇ ਤਾਂ ਚਲੋ ਗੁਰੂ ਘਰ ਦੇ ਵਜ਼ੀਰ ਸਵੇਰੇ ਪਾਠ ਕਰਨ ਲੱਗਿਆ ਹਮੇਸ਼ਾ ਕਰਦੇ ਨੇ, ਵੇਖਦੇ ਨੇ ਤੇ ਪਰ ਜਿਹੜੀ ਐਵੇਂ ਇੱਕ ਇੱਕ ਅੰਗ ਦੀ ਸਾਫ਼ ਸਫਾਈ ਕੀਤੀ ਹੈ, ਉਹ ਬਹੁਤ ਵਧੀਆ ਲੱਗਾ। ਹਰ ਇੱਕ ਰੁਮਾਲ ਐਵੇਂ ਕੋਈ ਥੋੜ੍ਹੀ ਬਹੁਤੀ ਧੂੜ ਮਿੱਟੀ ਨਾ ਪਈ ਹੋਵੇ, ਸਾਰੇ ਇੱਕ ਇੱਕ ਰੁਮਾਲ ਨਾਲ ਸਾਫ਼ ਕੀਤਾ ਤਾਂ ਉਵੇਂ ਫਿਰ ਸਾਰੇ ਧੋ ਧੋ ਕੇ ਪ੍ਰੈਸ ਕਰ ਕਰਕੇ ਬੀਬੀਆਂ ਦੇ ਰਹੀਆਂ ਸੀ ਤੇ ਬਹੁਤ ਵਧੀਆ ਲੱਗਾ ਜਦੋਂ ਬੱਚੇ ਵੀ ਨਾਲ, ਨੌਜਵਾਨ ਬੱਚੇ ਨਾਲ ਜੁੜੇ ਨੇ, ਇਹ ਇਸ ਸੇਵਾ ਦੇ ਵਿੱਚ ਭਾਗ ਲਿਆ। ਬਹੁਤ ਵਧੀਆ ਲੱਗਾ ਵੀ ਚਲੋ ਬੱਚਿਆਂ ਦੇ ਮਨ 'ਚ ਉਤਸ਼ਾਹ ਹੋਇਆ ਵੀ ਹਾਂ, ਅਸੀਂ ਵੀ ਸੇਵਾ ਕਰਨੀ ਹੈ। ਫਿਰ ਉਵੇਂ ਉਹਨਾਂ ਨੇ ਸੇਵਾ ਕੀਤੀ, ਸਾਰੀ ਦੱਸੀ ਵੀ ਐਵੇਂ ਨਹੀਂ ਤੇ ਐਵੇਂ। ਚਲੋ ਬਹੁਤ ਖੁਸ਼ ਹੋਏ ਵੀ ਅਸੀਂ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਇੰਨਾ ਨੇੜੇ ਬੈਠੇ ਹਾਂ ਤੇ ਅਸੀਂ ਇੰਨੀ ਵਧੀਆ ਸੇਵਾ ਕਰ ਰਹੇ ਹਾਂ ਤੇ ਬਹੁਤ ਵਧੀਆ ਲੱਗਾ ਬੱਚਿਆਂ ਨੂੰ ਵੀ ਤੇ ਸਾਨੂੰ ਵੀ ਵਧੀਆ ਲੱਗਾ ਵੀ ਬੱਚੇ ਜੁੜ ਰਹੇ ਨੇ ਨਾਲ। ਚਲੋ ਥੋੜ੍ਹਾ ਟਾਈਮ ਮੋਬਾਇਲ ਤੋਂ ਤਾਂ ਦੂਰ ਹੋਏ ਨੇ ਨਾ। ਜਿਵੇਂ ਮਰਜ਼ੀ ਇਹ ਸਾਰੇ ਹਰ ਇੱਕ ਪਿੰਡ ਪਿੰਡ, ਸ਼ਹਿਰ ਸ਼ਹਿਰ ਹੋਣੀ ਚਾਹੀਦੀ ਹੈ ਸੇਵਾ। ਸੰਗਤ ਜੁੜਦੀ ਹੈ ਨਾਲ, ਨਾਲੇ ਗੁਰੂ ਘਰ ਦੀ ਹਰ ਇੱਕ ਆਪਾਂ ਦੇਖ ਰੇਖ ਕਰ ਸਕਦੇ ਹਾਂ, ਸਾਫ਼ ਸਫਾਈ ਦਾ ਧਿਆਨ ਦੇ ਸਕਦਾ, ਸੰਗਤ ਦੇ ਸਹਿਯੋਗ ਨਾਲ ਹੀ ਹੈ। ਜੇ ਕਿ ਇਕੱਲਾ ਇਕੱਲਾ ਕੋਈ ਨਹੀਂ ਕਰ ਸਕਦਾ। ਇਹ ਸੰਗਤ ਜੁੜੇਗੀ ਨਾਲ ਤੇ ਸਭ ਕੁਛ ਹੋ ਜਾਂਦਾ। ਹੁਣ ਚੁਪਹਿਰਾ ਸਾਹਿਬ ਦਾ ਪਾਠ ਲੱਗਦਾ ਇਸ ਗੁਰਦੁਆਰਾ ਸਾਹਿਬ ਹੀ, ਸੰਗਤ ਬਹੁਤ ਆਉਂਦੀ ਹੈ। ਹੁਣ ਸਭ ਨੂੰ ਬੇਨਤੀ ਕਿ ਸਾਰੇ ਵੀਰ, ਭੈਣ, ਭਰਾ, ਬੱਚੇ ਸਭ ਆਓ, ਪਾਠ ਸੁਣੋ, ਕਰੋ, ਜਿਹੜਾ ਕਰ ਸਕਦਾ ਕਰੋ, ਜਿਹੜਾ ਸੁਣ ਸਕਦਾ ਸੁਣੋ। ਸੰਗਤ ਜੁੜੇ ਤਾਂ ਸਹੀ ਨਾ, ਜੁੜੋ ਨਾਲ ਜਿੰਨੀ ਜੁੜ ਸਕਦੀ ਹੈ। ਤੇ ਵਧੀਆ ਲੱਗਾ ਇਹ ਉਪਰਾਲਾ ਵੀ ਜਿੰਨਾ ਬੀਬੀਆਂ ਭੈਣਾਂ ਨੇ ਕੀਤਾ।